ਉਹ ਟਿਕਟੌਕ ਦੇਖ ਰਹੀ ਸੀ ਨਾ ਤੇ ਅਚਾਨਕ ਮੇਰੇ ਸਾਹਮਣੇ ਸਿੱਧੂ ਮੂਸੇਵਾਲੇ ਦੇ ਡਾਡ ਦੀ ਤੇ ਉਹਦੇ ਮਦਰ ਦੀ ਵੀਡੀਓ ਆਈ ਇੱਕ ਜੋਕਰ ਐਸਐਸਪੀ ਦੇ ਉੱਤੇ ਕੋਈ ਕੰਪਲੇਂਟ ਗਈ ਆ ਤੇ ਉਹ ਧਰਨਾ ਲਾ ਕੇ ਬੈਠੇ ਆ ਬਹੁਤ ਅਫਸਰਡ ਨੇ ਇੱਕ ਤਾਂ ਜਵਾਨ ਪੁੱਤ ਦਾ ਜਾਣਾ ਉੱਤੋਂ ਪ੍ਰਸ਼ਾਸਨ ਦਾ ਉਹਨਾਂ ਨੂੰ ਤੰਗ ਕਰਨਾ ਐਸੀ ਮਾਰ ਪ੍ਰਮਾਤਮਾ ਕਿਸੇ ਨੂੰ ਨਾ ਮਾਰੀ ਸੋ ਉਹ ਵੀਡੀਓ ਸੁਣ ਕੇ ਮੈਂ ਬਹੁਤ ਹਰਟ ਹੋਈ ਆਂ ਔਰ ਮੈਂ ਕੁਝ ਆਪਣੇ ਵਿਚਾਰ ਰੱਖਣਾ ਚਾਹੁੰਦੀ ਆਂ ਮੈਂ ਅਸਤਾ ਕਦੀ ਇਸ ਮੁੱਦੇ ਤੇ ਬੋਲੀ ਨਹੀਂ ਸੀ ਜਿਹੜਾ ਉਹਨੇ ਕਿਹਾ ਕਿ ਸਾਡਾ ਮੈਨੇਜਰ ਹੁੰਦਾ ਸੀ ਬੰਟੀ ਬੈਂਸ ਇਹ ਬੰਟੀ ਬੈਂਸ ਉਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰ ਵੀ ਨਾਲੇ ਦਾ ਨਾਮ ਜੁੜਿਆ ਸੀ ਕਾਫੀ ਇਹਦੇ ਕੌਰ ਵੀ ਦੇ ਨਾਲ ਤੇ ਇਹਦੇ ਫਿਜ਼ੀਕਲ ਰਿਲੇਸ਼ਨ ਰਹੇ ਸੀ ਬਹੁਤ ਤਕੜੀ ਖਬਰ ਉੱਡੀ ਸੀ ਦੋ ਇਹ ਬੰਟੀ ਬੈਂਸ ਨੇ ਕੌਰ ਵੀਰ ਬਣਾਈ ਸੀ ਜਿਵੇਂ ਸਾ ਜਿਹੜੀ ਇੰਡਸਟਰੀ ਇਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਵੀ ਕੁੜੀਆਂ ਕੰਪਰਮਾਈਜ਼ ਕਰਕੇ ਹੀ ਆਉਂਦੀਆਂ ਔੜੀ ਹੈ ਗੱਲ ਪਰ ਸੱਚੀ ਐ ਬਹੁਤ ਕਲਾਕਾਰਾਂ ਵਿੱਚ ਬਣੀ ਐ ਸੋ ਬੰਟੀ ਬੈਸ ਐਡਾ ਐਡਾ ਬਚ ਚਾਲੂ ਬੰਦਾ ਐਡਾ ਫਰੋਡੀ ਬੰਦਾ ਐ ਵੀ ਇਹਨੇ ਕਿਹਦੇ ਨਾਲ ਫਰੋਡ ਨਹੀਂ ਕੀਤਾ ਸੋ ਕਹਿੰਦੇ ਵੀ ਇਹਨਾਂ ਨੇ ਗਾਲ ਕੇ ਸਿੱਧੂ ਮੂਸੇਵਾਲੇ ਦੇ ਜੋ ਪੈਸੇ ਪੂਰੇ ਦਾ ਕਪਲਾ ਸੇ ਉਹ ਕਰ ਗਏ ਹੁਣ ਦੇਖੋ ਸਿੱਧੂ ਤਾਂ ਰਿਹਾ ਨਹੀਂ ਤੁਹਾਨੂੰ ਦੇ ਫੈਮਲੀ ਨੇ ਤਾਂ ਸਰਵਾਈਵ ਕਰਨਾ ਓ ਦਾ ਛੋਟਾ ਜਿਹੜਾ ਭਾਈ ਐ ਲਿਟਲ ਬੇਬੀ ਉਹਨੇ ਵੀ ਤਾਂ ਸਰਵਾਈਵ ਕਰਨਾ ਔਰ ਪੈਸਾ ਚਾਹੀਦਾ ਤੁਸੀਂ ਉਹਨਾਂ ਦਾ ਹੀ ਪੈਸੇ ਦਾ ਉਹਨਾਂ ਤੋਂ ਹਸਾਬ-ਤਬ ਲੈਣਾ ਉਹਨਾਂ ਦਾ ਜਿਹੜਾ ਪੈਸਾ ਮਾਰ ਗਿਆ ਬੰਟੀ ਪੈਸ ਦੋ ਤਿੰਨ ਹੋਰ ਬੰਦੇ ਆ ਆਈ ਡੋਨਟ ਰਿਮੈਂਬਰ ਦ ਨੇਮਸ ਉਹ ਵੀ ਕਹਿੰਦੇ ਤੇ ਵੀ ਸ਼ਮਲਾ ਸਿੱਧੂ ਦੇ ਡੈਡੀ ਕਹ ਰਹੇ ਆ ਬਲਕੌਰ ਸਿੰਘ ਜੀ ਅੰਕਲ ਕਿ ਸਾਡੀ ਫਾਈਲ ਨੂੰ ਪਰੇ ਸੁੱਟ ਦਿੱਤਾ ਜਾਂਦਾ ਸਾਨੂੰ ਪ੍ਰਸ਼ਾਸਨ ਕੋਲੋਂ ਇਹ ਮੀਤ ਨਹੀਂ ਸੀ ਸੋ ਮੈਂ ਕਹਿਣਾ ਚਾਹੁੰਦੀ ਕਿ ਭਗਵੰਤ ਮਾਨ ਕਿਹੜੀ ਨੀਂਦ ਵਿੱਚ ਸੁੱਤਾ ਹੈ ਅੱਜ ਤੁਸੀਂ ਕਿਸੇ ਦੇਖੋ ਮੈਂ ਹਮੇਸ਼ਾ ਮੈਂ ਬਜ਼ੁਰਗਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ ਮੇਰੀ ਜੋਬ ਹੀ ਇਦਾਂ ਦੀ ਹੈ ਇੱਥੇ ਮੈਨੂੰ ਬਜ਼ੁਰਗਾਂ ਨਾਲ ਬਹੁਤ ਪਿਆਰ ਬਹੁਤ ਮੁਹੱਬਤ ਹੈ ਮੇਰੇ ਦਿਲ 'ਚ ਐਲਦਰ ਪੀਪਲ ਵਾਸਤੇ ਬਹੁਤ ਸਤਿਕਾਰ ਹੈ ਔਰ ਮੈਂ ਆਪਣੀ ਜੌਬ ਨੂੰ ਵੀ ਇੱਥੇ ਬਹੁਤ ਨੈਸਟ ਤਰੀਕੇ ਨਾਲ ਨਿਭਾ ਰਹੀ ਹਾਂ ਅੰਬੇ ਗਾਇਜ਼ ਲਵ ਮੀ ਇੱਕ ਦਿਨ ਦੇ ਵਿੱਚ ਘਟੋ ਘਟ ਮੇਰੇ ਕਲਾਇੰਟਸ ਮੈਨੂੰ 10 ਬlesਸਿੰਗਸ ਦਿੰਦੇ ਆ ਗੋਡ ਬlesਸ ਯੂ ਸਾਨੂੰ ਬlesਸਿੰਗ ਹਮੇਸ਼ਾ ਮਾਂ ਕੋਲੋਂ ਮਿਲਦੀਆਂ ਪਰ ਮੈਨੂੰ ਬਜ਼ੁਰਗਾਂ ਕੋਲੋਂ ਮਿਲਦੀਆਂ ਆਈ ਡੋਨਟ ਕੇਅਰ ਕਿ ਉਹ ਕਿਹੜੇ ਰਿਲੀਜੀਅਨ ਦੇ ਆ ਕਿਹੜੇ ਧਰਮ ਦੇ ਕਿਉਂਕਿ ਮੇਰੇ ਵਾਸਤੇ ਸਾਰੇ ਰਿਲੀਜੀਅਨ ਸਤਿਕਾਰਯੋਗ ਹੈ ਮੈਂ ਹਰ ਦੁਨੀਆ ਦੇ ਹਰ ਧਰਮ ਦਾ ਸਤਿ ਕਿ ਮੇਰਾ ਮੰਨਣਾ ਕਿ ਰੱਬ ਹੈ ਕੀ ਹੈ ਉੱਪਰ ਜਦੋਂ ਜਾਣਾ ਆੜੜ ਦਰਵਾਜ਼ੇ ਨਹੀਂ ਹੋਣੇ ਇੱਕੋ ਹੀ ਇੱਕੋ ਹੀ ਰਾਹ ਹੋਣਾ ਜੀ ਚਲੰਗੜਾ ਸੋ ਇੰਨੇ ਬਜ਼ੁਰਗ ਬਣੋਨਾਂ ਦੇ ਕਿ ਹਾਰਟ ਡੇ ਪ੍ਰੈਸ਼ਨ ਹੋ ਚੁੱਕਿਆ ਹੈ ਉਹ ਕਹਿੰਦੇ ਮੈਂ 12 ਗੋਲੀਆਂ ਖਾਣਾ ਹੈ ਸੀੜੀਆਂ ਛੱਡ ਦੇ ਉੱਪਰ ਤੱਕ ਥੈਟਸ ਟੋਟਲੀ ਰੈਪਿਸ਼ ਯਾਰ ਇਹ ਜਸਟਿਸ ਨਹੀਂ ਹੋ ਰਿਹਾ ਬਜ਼ੁਰਗ ਨਾਲ ਜੇ ਇਹ ਗੱਲ ਕੈਨੇਡਾ ਚ ਹੁੰਦੀ ਇਹ ਬਿਲਕੁਲ ਨਹੀਂ ਹੋਣਾ ਸੀ ਏਸੀ ਕਰਕੇ ਮੈਂ ਦੇਖਿਆ ਪੰਜਾਬੀ ਮਜਬੂਰ ਹੋ ਕੇ ਪੰਜਾਬ ਨੂੰ ਭਾਰਤ ਨੂੰ ਅਲਬਦਾ ਕਿਹਾ ਜਾਂਦੇ ਆ ਰੀਜ਼ਨ ਸਾਡਾ ਸਿਸਟਮ ਬਹੁਤ ਗੰਦਾ ਹੈ ਤੁਸੀਂ ਘੱਟੋ ਘੱਟ ਇੰਨੀ ਕਿੱਤਾ ਸ਼ਰਮ ਕਰ ਲੋ ਕਿ ਉਹ ਬਜ਼ੁਰਗ ਹੈ ਉਹਨੂੰ ਹਾਰਡ ਪ੍ਰੋਬਲਮਸ ਹੈ ਜਿਹਦਾ ਜਵਾਨ ਪੁੱਤ ਚਲਾ ਗਿਆ ਮਰਵਾਤਾ ਜਿਹਦਾ ਜਵਾਨ ਮੁੰਡਾ ਉਹ ਹੁਣ ਤਾਂ ਖੇੜਾ ਛੱਡ ਦੋ ਉਹਨਾਂ ਦਾ ਚਲੋ ਐਵੇਂ ਮੈਂ ਇਸ ਟੋਪਿਕ ਤੇ ਨਹੀਂ ਆਣਾ ਚਾਹੁੰਦੀ ਸਿੱਧੂ ਨੂੰ ਕਿਉਂ ਮਾਰਿਆ ਉਹਦੇ ਪਿੱਛੇ ਕੀ ਕਾਰਨ ਸੀ ਸਿੱਧੂ ਦੀ ਕੀਦਣਾ ਦੁਸ਼ਮਣ ਇਸ ਨਨ ਆਫ ਮਾਈ ਬਿਜ਼ਨਸ ਕਿਉਂਕਿ ਮੈਨੂੰ ਵਿੱਚੋਂ ਦੇਖੋ ਗੱਲ ਸੱਚ ਕੀ ਸੁਣੋਂ ਪਤਾ ਨਹੀਂ ਹੁੰਦੀ ਪਰ ਜੋ ਹੋਇਆ ਗਲਤ ਮੈਂ ਉਹ ਲੜੀਆਂ ਮੈਂ ਕਿਸੇ ਨੂੰ ਮਰਨ ਮਾਰਨ ਦੇ ਹੱਕ ਚੜੀਆਂ ਮੈਂ ਕੋਈ ਕੁੱਤੇ ਨੂੰ ਵੀ ਅੱਟਾ ਮਾਰੂਗਾ ਨਾ ਮੇਰੇ ਸਾਹਮਣੇ ਮੈਂ ਉਹ ਵੀ ਬੰਦਾ ਥਾਪੜ ਦੂੰਗੀ ਮੈਨੂੰ ਇੱਕ ਜਾਨਵਰ ਦੇ ਵੀ ਨਹੀਂ ਤਕਲੀਫ ਹੋਗੀਆਂ ਮੈਂ برداشت ਨਹੀਂ ਕਰਦੀ ਇਨਸਾਨ ਤਾਂ ਫਿਰ ਬਹੁਤ ਉੱਤੇ ਦਰਜਾ ਆ ਗਿਆ ਕਾਡੀ ਲੜਾਈ ਆ ਕਿਸੇ ਨਾਲ ਯਾਰ ਸ਼ਬਦਾਂ ਨਾਲ ਨਾ ਲੜ ਲੋ ਇੱਕ ਦੂਜੇ ਨਾਲ ਪਸੰਨ ਮੁੱਕੇ ਹੋ ਜਾਓ ਪਰ ਜਾਨ ਤੋਂ ਮਾਰਨਾ ਕਿਸੇ ਨੂੰ ਇਟ ਸਟ੍ਰੋਟਲੀ ਰੋਂਗ ਮੈਂ ਐਗਰੀ ਨਹੀਂ ਕਰਦੀ। ਅੱਜ ਜੋ ਸਿੱਧੂ ਮੂਸੇ ਵਾਲੇ ਦੀ ਫੈਮਿਲੀ ਨਾਲ ਹੋ ਰਿਹਾ ਸੱਚ ਮੈਂ ਪੁੱਛਣਾ ਚਾਹਨੀ ਐ ਸਿੱਧੂ ਦੇ ਸਾਰੇ ਫੈਨਸ ਨੂੰ ਜਿਹੜੇ ਕਹਿੰਦੇ ਸੀ ਅਸੀਂ ਸਿੱਧੂ ਮੂਸੇ ਵਾਲੇ ਦੇ ਫੈਨ ਆ ਕਿੱਥੇ ਹੋ ਸਾਰੇ ਅੱਜ ਕਿਹੜੇ ਬਿੱਲ 'ਚ ਸੁੱਤੇ ਹੋ ਤੁਹਾਡਾ ਫਰਜ਼ ਨਹੀਂ ਜਿੱਥੇ ਸਿੱਧੂ ਦੇ ਮੌਮ ਦੇਣਾ ਜਿੱਥੇ ਧਰਨਾ ਲਾ ਕੇ ਬੈਠੇ ਆ ਆਓ ਸਾਥ ਦੋਨਾਂ ਦਾ ਇੰਨੀ ਪਬਲਿਕ ਸਟੈਂਡ ਕਰ ਲੋ ਕਿ ਦੇਖਣ ਵਾਲੇ ਕਿ ਪੁਲਿਸ ਪ੍ਰਸ਼ਾਸਨ ਵੀ ਸੋਚਣ ਤੇ ਮਜਬੂਰ ਹੋ ਜਾਵੇ ਕਿ ਅਸੀਂ ਆਪਣੀਆਂ ਜੀਪਾਂ ਕਿੱਥੋਂ ਕੱਢੀਏ ਮੈਂ ਕੋਈ ੜਕਾਉ ਭਾਸ਼ਣ ਨਹੀਂ ਦੇ ਰਹੀ ਨਾ ਮੈਂ ਕੋਈ ਹੇਟ ਸਪੀਚ ਸਪਰੈਡ ਕਰ ਰਹੀ ਹਾਂ ਜੇ ਪ੍ਰਸ਼ਾਸਨ ਇੱਦਾਂ ਤੰਗ ਕਰਨ ਤੇ ਆਊਗਾ ਬਜ਼ੁਰਗਾਂ ਨੂੰ ਤੇ ਆਮ ਜਨਤਾ ਨੂੰ ਸੜਕਾਂ ਤੇ ਉਤਰਨਾ ਪੈਣਾ ਜਨਾਬ ਜੀ ਸੋ ਰਿਕਵੈਸਟ ਕਰਦੀ ਕਿ ਸਿੱਧੂ ਮੂਸੇ ਵਾਲੇ ਨੂੰ ਜੋ ਦਿਲੋਂ ਚਾਹੁੰਦੇ ਆ ਮੁਹੱਬਤ ਤੇ ਪਿਆਰ ਕਰਦੇ ਉਹਦੇ ਗੀਤਾਂ ਨੂੰ ਉਹਦੇ ਮੌਮਟੜ ਦੇ ਨਾਲ ਸਟੈਂਡ ਕਰੋ ਖੜੋ ਤਾਂ ਕਿ ਪ੍ਰਸ਼ਾਸਨ ਉੱਗਲ ਆਵੇ ਥੋੜੀ ਬਹੁਤ ਸ਼ਰਮ ਆਵੇ ਵੈਸੇ ਤਾਂ ਹੁੰਦੀ ਨਹੀਂ ਸ਼ਰਮ ਪ੍ਰਸ਼ਾਸਨ ਨੂੰ ਕਿਉਂਕਿ ਵਕਾਊ ਮੀਡੀਆ ਆ ਵਕਾਊ ਪੁਲਸ ਵਾਲੇ ਆ ਸਾਡੇ ਕੈਨੇਡਾ 'ਚ ਬੜੀ ਹਾਲ ਨੌ ਪੁਲਸ ਵਾਲੇ ਫੜੇ ਗਏ ਆ ਜਿਨ੍ਹਾਂ ਵਿੱਚੋਂ 8 ਗੋਰੇ ਆ ਕ੍ਰਾਪਟਿਡ ਜਿਹੜੇ ਆ ਸਟ੍ਰੈਸ਼ਨ ਦੀਆਂ ਕਾਲਸ ਆਂਦੀ ਸੀ ਗੋਲੀਆਂ ਚੱਲਦੀਆਂ ਉਹਨਾਂ ਨੇ ਹੋਈ ਸੀ ਮੁਜਲੇ ਮਰਵਾਜ ਵੀਰ ਤੋਆ ਇਹਨਾ ਪਲੇ ਨਹੀਂ ਕਰਨਾ ਵੇਟ ਕਰ ਠੀਕ ਆ ਉਹਨਾਂ ਚ ਇੱਕ ਪੰਜਾਬੀ ਸੀ ਇਹ ਕੁਛ ਇੰਡੀਆ ਪੰਜਾਬ 'ਚ ਹੋ ਰਿਹਾ ਸੋ ਮੇਰੀ ਬੇਨਤੀ ਹੈ ਜੀ ਹੱਥ ਜੋੜ ਕੇ ਸੜਕਾਂ ਤੇ ਉਤਰਿਓ ਤੇ ਉਹਦੇ ਸਿੱਧੂ ਮੁਸੇਵਾਲੇ ਦੇ ਮਮ ਡੈਡ ਦੇ ਨਾਲ ਸਟੈਂਡ ਕਰੋ